ਜਿਹੜਾ ਆਂਡਿਆਂ ਵਾਲਾ ਨੁਸਖਾ ਉਹ ਸ਼ੇਅਰ ਕੀਤਾ ਵਾ, ਬਹੁਤ ਵਧੀਆ ਨੁਸਖਾ। ਜਿਹੜੀ ਫਟਕੜੀ ਲੈ ਕੇ ਦੁਕਾਨ ਤੋਂ ਮਿਲ ਜਾਂਦੀ ਫਟਕੜੀ, ਉਹ ਪੂਰੀ ਖਿੱਲ ਕਰਕੇ ਤਵੇ ਦੇ ਤੇ ਕੈਪਸੂਲ ਖਾਲੀ ਲੈ ਲੈਣੇ ਆ, ਉਹ ਚ ਪਾ ਕੇ ਤੇ ਕਬੂਤਰ ਕਬੂਤਰ ਕਬੂਤਰੀ ਨੂੰ ਦੇਣੇ ਸੱਤ ਦਿਨ ਜੀ, ਉਹਨਾਂ ਜਿਹੜੇ ਆਂਡੇ ਦੇਣ ਲੱਗ ਪਊ ਜੀ ਕਬੂਤਰੀ।
ਜ਼ੀਰੋ ਕਬੂਤਰੀ ਨੂੰ ਦੇਣੇ ਸੱਤ ਕਬੂਤਰ ਦੇ ਦਾ
ਜੇ ਦੋਵਾਂ 'ਚ ਘਾਟ ਹੋਵੇ ਫੇਰ?
ਦੋਵਾਂ 'ਚ ਘਾਟ ਹੋਵੇ ਫਿਰ ਕਬੂਤਰ ਨੂੰ ਵਿਟਾਮਿਨ ਸੀ ਦੇ ਕੈਪਸੂਲ ਦੇਣੇ ਚਾਲੂ ਕਰ ਦਿਓ। ਵਿਟਾਮਿਨ ਸੀ ਤੇ ਵਿਟਾਮਿਨ ਈ ਦੋਵੇਂ ਕੈਪਸੂਲ।
ਵਿਟਾਮਿਨ ਸੀ ਤੇ ਵਿਟਾਮਿਨ ਈ ਦੇ ਕੈਪਸੂਲ ਜੇ ਦੋਵਾਂ 'ਚ ਘਾਟ ਹੋਵੇ ਤੇ ਉਹ ਦੋਵਾਂ ਨੂੰ ਦੇਣੇ ਆ ਜੀ।
ਜੇ ਕਬੂਤਰ ਬੁੱਤ ਨਹੀਂ ਪਾਉਂਦਾ ਤੇ ਜਾਣੀ ਕਿ ਉੱਥੇ ਕੀ ਨਾਲ ਲੈਂਦੇ ਦੂਸਰੀ ਦੁਕਾਨ ਤੇ ਜਾਣਾ ਬੱਕਰੇ ਵਾਲੀ ਝਟਕਾਈ ਤੋਂ, ਉਹਦਾ ਬੱਕਰੇ ਦਾ ਕੀਮਾ ਲੈ ਕੇ ਤੇ ਬੱਕਰੇ ਦਾ ਕੀਮਾ ਕਬੂਤਰ ਨੂੰ ਪੰਜ ਦਿਨ ਦੇਣਾ। ਜਿਹੜਾ ਕਬੂਤਰ ਬੁੱਤ ਨਹੀਂ ਪਾਉਂਦਾ ਉਹ ਕਬੂਤਰ ਨੂੰ ਸੱਤ ਦਿਨ ਦੇ ਦਿਓ ਤੇ ਉਹ ਕਬੂਤਰ ਹੰਡਰਡ ਪਰਸੈਂਟ ਬੁੱਤ ਪਾਊਗਾ ਜੀ।
ਠੀਕ ਹੈ ਜੀ,
ਬੱਕਰੇ ਬੱਕਰੇ ਦਾ ਬੁੱਤ ਪਾਉਣਾ ਦੇਣਾ ਜੇ ਦੇਣਾ ਜੇ ਉਹ ਕੀਮਾ।
ਕਰ ਲਓ ਸਾਰੇ ਵੀਰ ਨੋਟ, ਨਵਾਂ ਨੁਸਖਾ ਵੀਰ ਨੇ ਦੱਸਿਆ ਤੇ ਆਪਾਂ ਵੀ ਤੁਹਾਨੂੰ ਮੈਡੀਸਿਨ ਦੱਸਦੇ ਆ ਜਿੰਨੀ ਕੁ ਆਪਾਂ ਨੂੰ ਨੌਲੇਜ ਆ। ਬਾਕੀ ਵੀਰਾਂ ਤੋਂ ਜਿੱਥੇ ਜਾਈਦਾ ਉਹਨਾਂ ਤੋਂ ਜ਼ਰੂਰ ਪੁੱਛੀਦਾ ਜੀ ਕੋਈ ਨਾ ਕੋਈ। ਤੇ ਬਹੁਤ ਬਹੁਤ ਧੰਨਵਾਦ ਆ ਜੀ
ਤੁਹਾਡਾ ਬਾਬਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਛੱਤ ਤੇ ਆਏ ਜੇ ਤੇ ਸਾਡੇ ਮਾੜੇ ਚੰਗੇ ਕਬੂਤਰਾਂ ਦਾ ਸ਼ੌਂਕ ਕਰਾਇਆ ਜੇ।
ਵੀਰ ਵਰਿੰਦਰ।
ਤੇ ਗਰਲਾਲ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਮੱਲ ਵੀਰ ਸੋਹਲ ਦਾ ਧੰਨਵਾਦ ਹੈ। ਤੇ ਆਹ ਸਾਡੇ ਵੱਡੇ ਵੀਰ ਸੁਖਦੇਵ ਸਿੰਘ ਸੋਹਲ ਤੇ ਛੋਟਾ ਭਰਾ ਮੇਰਾ ਲਵ, ਜਿਹੜਾ ਕਬੂਤਰਾਂ ਦੇ ਸਾਰੇ ਉਡਾਉਂਦੇ ਨੇ। ਕਬੂਤਰ ਦੀ ਸਾਂਭ ਸੰਭਾਲ ਲਵ ਬਘਿਆੜੀ ਕਰਦਾ ਜੇ ਤੇ ਮੈਂ ਤੇ ਵੀਰ ਜੀ ਇੱਕ ਛੱਤ ਮੁਹਾਵਤ ਜੇ ਦਾਣੇ ਪਾਉਣ ਵਾਲਾ। ਤੇ ਬਾਕੀ ਵੀਰ ਜੀ ਸ਼ੌਂਕ ਜਿਹੜਾ ਪ੍ਰੇਮ ਪਿਆਰ ਦਾ ਵਾ, ਕਬੂਤਰਾਂ ਪਿੱਛੇ ਕਿਸੇ ਨਾਲ ਲੜਾਈ ਝਗੜਾ ਨਾ ਕਰਿਆ ਕਰੋ ਤੇ ਪ੍ਰੇਮ ਨਾਲ ਬਾਜੀ ਉਡਾਇਆ ਕਰੋ। ਜਿਹਦੀ ਜਿੱਤ ਆ ਉਹਨੂੰ ਜਿੱਤ ਦਿਓ ਤੇ ਹਾਰ ਨੂੰ ਵੀਰ ਜੀ ਸਿੱਖਣਾ ਸਿੱਖੋ। ਜਿਹੜਾ ਬੰਦਾ ਹਾਰਦਾ ਉਹ ਹਾਰ ਨਹੀਂ ਬਰਦਾਸ਼ਤ ਕਰਦਾ। ਜੇ ਹਾਰ ਗਿਆ ਹੈ ਤੇ ਮੁਨਸਫ ਨੂੰ ਸਾਈਨ ਕਰਕੇ ਘਰੋਂ ਆਪਣੇ ਉਠਾਉਣ ਦੀ ਕਿਰਪਾਲਤਾ ਕਰਿਆ ਕਰੇ। ਤੇ ਜਿਹੜੀ ਜਿੱਦ ਆ ਉਹ ਵੀਰ ਜੀ ਆਪਾਂ ਛੱਡੀਏ ਤੇ ਪਿਆਰ ਨਾਲ ਇਹਨੂੰ ਸ਼ੌਂਕ ਕਰਨਾ ਚਾਹੀਦਾ ਹੈ। ਇਹ ਇੱਕ ਪਰਬਾਜੀ ਆ, ਇਹ ਖੰਭਾਂ ਦੀ ਮੁੱਠ ਆ, ਇਹਦਾ ਪਤਾ ਨਹੀਂ। ਤੇ ਵੀਰਾਂ ਨਾਲ ਪ੍ਰੇਮ ਪਿਆਰ ਵਧਾਈਏ ਤੇ ਕਬੂਤਰਾਂ ਦਾ ਨਾ ਪ੍ਰੇਮ ਪਿਆਰ ਕਰੀਏ। ਇੱਕ ਸ਼ੌਂਕ ਆ ਤੇ ਇਹਨੂੰ ਸ਼ੌਂਕ ਦੀ ਹੱਦ ਤੱਕ ਰਹਿਣ ਦਈਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾ ਫਤਿਹ। ਫੋਨ ਆਉਂਦਾ ਗੁਰਸਾਹਿਬ ਦਾ ਆ। ਬਾਕੀ ਵੀਰ ਸਾਰੇ ਕਬੂਤਰ ਵੀਰਾਂ ਦੇ ਵੀਰ ਦੇ ਕਰੋ ਸ਼ੌਂਕ, ਤੁਰਦੇ ਫਿਰਦੇ ਮੈਂ ਕਿਹਾ ਦਿਖਾ ਦਈਏ। ਆ ਜਿਹੜਾ ਲਾਲ ਸਰਾ ਖੱਟੇ ਰੰਗ ਵਾਲਾ ਇਹ ਵੀ ਪਾਰ ਦਾ ਜੇ, ਇਹ ਪੜਾਣੇ ਦਾ ਕਹਿੰਦੇ ਆਇਆ। ਤੇ ਕਰੋ ਸ਼ੌਂਕ ਵੀਰ ਮੇਰੇ।
ਦੱਸਿਓ ਜਰੂਰ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ ਸ਼ੌਂਕ। ਤੇ ਆਪਾਂ ਚੈਨਲ ਤੇ ਹੋਰ ਵੀ ਵੀਡੀਓ ਇੰਟਰਵਿਊ ਕਰਾਂਗੇ, ਤੇ ਸਾਰੇ ਵੀਰ ਜਰੂਰ ਸਪੋਰਟ ਕਰੋ ਜੀ, ਸਬਸਕ੍ਰਾਈਬ ਕਰੋ ਚੈਨਲ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਜੀ ਸਾਰੇ ਵੀਰ। ਤੇ ਵੀਰ ਵਰਿੰਦਰ ਦਾ ਵੀ ਚੈਨਲ ਹੈਗਾ ਜੇ। ਕੀ ਨਾਮ ਵਰਿੰਦਰ?
ਵਰਿੰਦਰ ਬਘਿਆੜੀ।
ਵਰਿੰਦਰ ਬਘਿਆੜੀ ਨਾਂ ਤੇ ਚੈਨਲ ਹੈ ਜੀ, YouTube channel, ਤੇ ਉਹ ਵੀ ਸਬਸਕ੍ਰਾਈਬ ਕਰਿਓ। ਆਪਣਾ Pigeons lover in Punjab, ਉਹ ਵੀ ਸਾਰੇ ਵੀਰ ਸਬਸਕ੍ਰਾਈਬ ਕਰਿਓ। ਬਾਕੀ ਤੁਰਦੇ ਫਿਰਦੇ ਦੇਖੋ ਸਾਰੇ ਵੀਰ, ਖੜਨੀਆਂ ਵੇਖੋ ਕਬੂਤਰਾਂ ਦੀਆਂ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੀਰਾਂ ਸਾਰੀ ਵੀਡੀਓ ਦੇਖੀ ਆ ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਜਿਹੜਾ ਆਂਡਿਆਂ ਵਾਲਾ ਨੁਕਸਾ ਉਹ ਸ਼ੇਅਰ ਕੀਤਾ ਵਾ, ਬਹੁਤ ਵਧੀਆ ਨੁਕਸਾ। ਜਿਹੜੀ ਫਟਕੜੀ ਲੈ ਕੇ ਦੁਕਾਨ ਤੋਂ ਮਿਲ ਜਾਂਦੀ ਫਟਕੜੀ, ਉਹ ਪੂਰੀ ਖਿੱਲ ਕਰਕੇ ਤਵੇ ਦੇ ਤੇ ਕੈਪਸੂਲ ਖਾਲੀ ਲੈ ਲੈਣੇ ਆ, ਉਹ ਚ ਪਾ ਕੇ ਤੇ ਕਬੂਤਰ ਕਬੂਤਰ ਕਬੂਤਰੀ ਨੂੰ ਦੇਣੇ ਸੱਤ ਦਿਨ ਜੀ।
ਜ਼ੀਰੋ ਕਬੂਤਰੀ ਨੂੰ ਦੇਣੇ ਸੱਤ
ਉਹਨਾਂ ਜਿਹੜੇ ਆਂਡੇ ਦੇਣ ਲੱਗ ਪੂ ਜੀ ਕਬੂਤਰੀ।
ਕਬੂਤਰ ਦੇ ਦਾ
ਜੇ ਦੋਵਾਂ 'ਚ ਘਾਟ ਹੋਵੇ ਫੇਰ?
ਦੋਵਾਂ 'ਚ ਘਾਟ ਹੋਵੇ ਫਿਰ ਕਬੂਤਰ ਨੂੰ ਵਿਟਾਮਿਨ ਸੀ ਦੇ ਕੈਪਸੂਲ ਦੇਣੇ ਚਾਲੂ ਕਰ ਦਿਓ, ਵਿਟਾਮਿਨ ਸੀ ਤੇ ਵਿਟਾਮਿਨ ਈ ਦੋਵੇਂ ਕੈਪਸੂਲ।
ਵਿਟਾਮਿਨ ਸੀ ਤੇ ਵਿਟਾਮਿਨ ਈ ਦੇ ਕੈਪਸੂਲ ਜੇ ਦੋਵਾਂ 'ਚ ਘਾਟ ਹੋਵੇ ਤੇ ਉਹ ਦੋਵਾਂ ਨੂੰ ਦੇਣੇ ਆ ਜੀ।
ਜੇ ਕਬੂਤਰ ਬੁੱਤ ਨਹੀਂ ਪਾਉਂਦਾ ਤੇ ਜਾਣੀ ਕਿ ਉੱਥੇ ਕੀ ਨਾਲ ਲੈਂਦੇ ਦੂਸਰੀ ਦੁਕਾਨ ਤੇ ਜਾਣਾ ਬੱਕਰੇ ਵਾਲੀ ਝਟਕਾਈ ਤੋਂ, ਉਹਦਾ ਬੱਕਰੇ ਦਾ ਕੀਮਾ ਲੈ ਕੇ ਤੇ ਬੱਕਰੇ ਦਾ ਕੀਮਾ ਕਬੂਤਰ ਨੂੰ ਪੰਜ ਦਿਨ ਦੇਣਾ। ਜਿਹੜਾ ਕਬੂਤਰ ਬੁੱਤ ਨਹੀਂ ਪਾਉਂਦਾ ਉਹ ਕਬੂਤਰ ਨੂੰ ਸੱਤ ਦਿਨ ਦੇ ਦਿਓ ਤੇ ਉਹ ਕਬੂਤਰ ਹੰਡਰਡ ਪਰਸੈਂਟ ਬੁੱਤ ਪਾਊਗਾ ਜੀ।
ਠੀਕ ਹੈ ਜੀ,
ਬੱਕਰੇ ਬੱਕਰੇ ਦਾ ਬੁੱਤ ਪਾਉਣਾ ਦੇਣਾ ਜੇ ਦੇਣਾ ਜੇ ਉਹ ਕੀਮਾ।
ਕਰ ਲਓ ਸਾਰੇ ਵੀਰ ਨੋਟ, ਨਵਾਂ ਨੁਸਖਾ ਵੀਰ ਨੇ ਦੱਸਿਆ। ਤੇ ਆਪਾਂ ਵੀ ਤੁਹਾਨੂੰ ਮੈਡੀਸਿਨ ਦੱਸਦੇ ਆ ਜਿੰਨੀ ਕੁ ਆਪਾਂ ਨੂੰ ਨੌਲੇਜ ਆ। ਬਾਕੀ ਵੀਰਾਂ ਤੋਂ ਜਿੱਥੇ ਜਾਈਦਾ ਉਹਨਾਂ ਤੋਂ ਜ਼ਰੂਰ ਪੁੱਛੀਦਾ ਜੀ ਕੋਈ ਨਾ ਕੋਈ। ਤੇ ਬਹੁਤ ਬਹੁਤ ਧੰਨਵਾਦ ਆ ਜੀ
ਤੁਹਾਡਾ ਬਾਬਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਛੱਤ ਤੇ ਆਏ ਜੇ ਤੇ ਸਾਡੇ ਮਾੜੇ ਚੰਗੇ ਕਬੂਤਰਾਂ ਦਾ ਸ਼ੌਂਕ ਕਰਾਇਆ ਜੇ।
ਵੀਰ ਵਰਿੰਦਰ।
ਤੇ ਗਰਲਾਲ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਮਨ ਵੀਰ ਸੋਹਲ ਦਾ ਧੰਨਵਾਦ ਆ। ਤੇ ਆਹ ਸਾਡੇ ਵੱਡੇ ਵੀਰ ਸੁਖਦੇਵ ਸਿੰਘ ਸੋਹਲ ਤੇ ਛੋਟਾ ਭਰਾ ਮੇਰਾ ਲਵ, ਜਿਹੜਾ ਕਬੂਤਰਾਂ ਦੇ ਸਾਰੇ ਉਡਾਉਂਦੇ ਨੇ। ਕਬੂਤਰ ਦੀ ਸਾਂਭ ਸੰਭਾਲ ਲਵ ਬਘਿਆੜੀ ਕਰਦਾ ਜੇ ਤੇ ਮੈਂ ਤੇ ਵੀਰ ਜੀ ਇੱਕ ਛੱਤ ਮੁਹਾਵਤ ਜੇ ਦਾਣੇ ਪਾਉਣ ਵਾਲਾ। ਤੇ ਬਾਕੀ ਵੀਰ ਜੀ ਸ਼ੌਂਕ ਜਿਹੜਾ ਪ੍ਰੇਮ ਪਿਆਰ ਦਾ ਵਾ, ਕਬੂਤਰਾਂ ਪਿੱਛੇ ਕਿਸੇ ਨਾਲ ਲੜਾਈ ਝਗੜਾ ਨਾ ਕਰਿਆ ਕਰੋ ਤੇ ਪ੍ਰੇਮ ਨਾਲ ਬਾਜੀ ਉਡਾਇਆ ਕਰੋ। ਜਿਹਦੀ ਜਿੱਤ ਆ ਉਹਨੂੰ ਜਿੱਤ ਦਿਓ ਤੇ ਹਾਰ ਨੂੰ ਵੀਰ ਜੀ ਸਿੱਖਣਾ ਸਿੱਖੋ। ਜਿਹੜਾ ਬੰਦਾ ਹਾਰਦਾ ਹਾਰ ਨਹੀਂ ਬਰਦਾਸ਼ਤ ਕਰਦਾ, ਜੇ ਹਾਰ ਗਿਆ ਹੈ ਤੇ ਮੁਨਸਬ ਨੂੰ ਸਾਈਨ ਕਰਕੇ ਘਰੋਂ ਆਪਣੇ ਉਠਾਉਣ ਦੀ ਕਿਰਪਾਲਤਾ ਕਰਿਆ ਕਰੇ। ਤੇ ਜਿਹੜੀ ਜਿੱਤ ਆ ਉਹ ਵੀਰ ਜੀ ਆਪਾਂ ਛੱਡੀਏ ਤੇ ਪਿਆਰ ਨਾਲ ਇਹਨੂੰ ਸ਼ੌਂਕ ਕਰਨਾ ਚਾਹੀਦਾ ਹੈ। ਇਹ ਇੱਕ ਪਰਬਾਜੀ ਆ, ਇਹ ਖੰਭਾਂ ਦੀ ਮੁੱਠ ਆ, ਇਹਦਾ ਪਤਾ ਨਹੀਂ। ਤੇ ਵੀਰਾਂ ਨਾਲ ਪ੍ਰੇਮ ਪਿਆਰ ਵਧਾਈਏ ਤੇ ਕਬੂਤਰਾਂ ਦਾ ਨਾ ਪ੍ਰੇਮ ਪਿਆਰ ਕਰੀਏ। ਇੱਕ ਸ਼ੌਂਕ ਹੈ ਤੇ ਇਹਨੂੰ ਸ਼ੌਂਕ ਦੀ ਹੱਦ ਤੱਕ ਰਹਿਣ ਦਈਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾ ਫਤਿਹ। ਫੋਨ ਆਉਣ ਡਿਆ ਗੁਰਸਾਹਿਬ ਦਾ।